ਜਾਂ ਸੁਖੀ ਆਂ। ਦੋ ਚੀਜ਼ਾਂ ਨੇ, ਜਾਂ ਦੁਖੀ ਆਂ ਜਾਂ ਸੁਖੀ ਆਂ। ਮਨਾਂ 'ਚ ਝਾਤੀ ਮਾਰੋ ਵੀ ਦੁਖੀਆਂ 'ਚ ਗਿਣਤੀ ਕਰੀਏ ਕਿ ਸੁਖੀਆਂ 'ਚ ਕਰੀਏ, ਵੀ ਦੁਖੀ ਕਿ ਸੁਖੀ, ਦੁਖੀ ਜਾਂ ਸੁਖੀ। ਗਿਣਤੀ ਹੋਣੀ ਹੈ ਜਾਂ ਸੁਖੀਆਂ 'ਚ ਜਾਂ ਦੁਖੀਆਂ 'ਚ। ਤੇ ਜੇ ਤੁਸੀਂ ਕਹੋਗੇ ਵੀ ਦੁਖੀ ਅਸੀਂ ਪੈਸੇ ਕਰਕੇ ਆ, ਲੋਕ ਤੰਗ ਕਰਦੇ ਨੇ, ਪੈਸਾ ਘੱਟ ਹੈ, ਘਰ ਜੇ ਨਹੀਂ ਬਣਿਆ ਤਾਂ ਦੁਖੀ ਆ, ਜਾਂ ਜਿਹੜਾ ਵੀ ਤੁਸੀਂ ਕਾਰਨ ਦੱਸੋਗੇ ਵੀ ਮੈਂ ਦੁਖੀ ਆ, ਮੈਂ ਦੁਖੀ ਆ, ਆਹ ਕਾਰਨ ਹੈ, ਕਿਹੜਾ ਵੀ ਤੁਸੀਂ ਕਾਰਨ ਦੱਸੋਗੇ, ਉਹ ਸਾਰੇ ਕਾਰਨ ਤੇਰੇ ਦੁਖੀ ਹੋਣ ਦੇ ਗਲਤ ਹਨ। ਜਿਹੜਾ ਵੀ ਕਾਰਨ ਦੱਸੇਗਾ ਵੀ ਮੇਰੇ ਬੱਚਾ ਹੈ ਨਹੀਂ ਮੈਂ ਤਾਂ ਦੁਖੀ ਹਾਂ, ਪਰ ਵਿਦੇਸ਼ਾਂ ਦੇ ਵਿੱਚ ਹਜ਼ਾਰਾਂ ਲੋਕ ਇਦਾਂ ਦੇ ਨੇ, ਲੱਖਾਂ ਕਰੋੜਾਂ ਲੋਕ ਇਦਾਂ ਦੇ ਨੇ ਜਿਹੜੇ ਬੱਚੇ ਪੈਦਾ ਹੀ ਨਹੀਂ ਕਰਦੇ, ਕਹਿੰਦੇ ਸਾਨੂੰ ਬੱਚਾ ਚਾਹੀਦਾ ਹੀ ਨਹੀਂ। ਔਰ ਤੈਨੂੰ ਇਦਾਂ ਦੇ ਲੋਕ ਵੀ ਵਿਖਾ ਦਿਆਂਗੇ ਜਿਨ੍ਹਾਂ ਕੋਲੇ ਬੱਚੇ ਹੈ ਨਹੀਂ ਪਰ ਉਹ ਸੁਖੀ ਨੇ, ਖੁਸ਼ ਨੇ, ਆਪਣੀ ਜ਼ਿੰਦਗੀ 'ਚ ਮਸਤ ਨੇ। ਜੇ ਤੂੰ ਕਾਰਨ ਦੱਸੇਗਾ ਵੀ ਮੇਰੇ ਕੋਲੇ ਪੈਸਾ ਹੈ ਨਹੀਂ, ਤੈਨੂੰ ਇਦਾਂ ਦੇ ਵਿਖਾ ਦਿਆਂਗੇ ਕਈਆਂ ਕੋਲ ਪੈਸਾ ਹੈ ਨਹੀਂ, ਤੇਰੇ ਤੋਂ ਬਿਲਕੁਲ ਹੀ ਥੱਲੇ ਹੈ। ਜੇ ਤੂੰ 500 ਕਮਾਨਾ ਜਾਂ 300 ਕਮਾਨਾ, ਉਹ ਤੇ 100 ਵੀ ਨਹੀਂ ਕਮਾਉਂਦਾ, ਪਰ ਉਹ ਖੁਸ਼ ਹੈ। ਇਹਦਾ ਤੇਰਾ ਮਤਲਬ ਪੈਸੇ ਵਾਲਾ ਕਾਰਨ ਵੀ ਤੇਰਾ ਬੋਲੋ ਠੀਕ ਨਹੀਂ ਹੈ। ਜੇ ਤੂੰ ਇਹ ਕਾਰਨ ਦੇਂਗਾ ਮੈਂ ਤਾਂ ਦੁਖੀ ਹਾਂ, ਲੋਕ ਮੈਨੂੰ ਆਹ ਗੱਲਾਂ ਕਰਦੇ ਨੇ, ਐਂ ਕਹਿੰਦੇ ਨੇ, ਫਿਰ ਤੈਨੂੰ ਉਹ ਵਿਖਾ ਦਿੰਨੇ ਆ ਜਿਨ੍ਹਾਂ ਨੂੰ ਸਾਰੀ ਦੁਨੀਆ ਹੀ ਮਾੜਾ ਕਹਿੰਦੀ ਹੈ, ਫਿਰ ਵੀ ਖੁਸ਼ ਨੇ, ਫਿਰ ਵੀ ਖੁਸ਼ ਨੇ। ਤੇਰਾ ਇਹ ਕਾਰਨ ਵੀ ਸਹੀ ਨਹੀਂ। ਜਿਹੜਾ ਵੀ ਤੂੰ ਦੁਖੀ ਹੋਣ ਦਾ ਕਾਰਨ ਦੇਂਗਾ ਵੀ ਆਹ ਕਾਰਨ ਹੈ ਮੈਂ ਤਾਂ ਦੁਖੀ ਹਾਂ, ਯਾਦ ਰੱਖੋ। ਹੁਣ ਜੇ ਤੁਸੀਂ ਸੁਖੀ ਹੋਣ ਦੇ ਕਾਰਨ ਦਿਓ ਮੈਨੂੰ ਵੀ ਸੁਖੀ ਹੋਣ ਦੀ ਕਾਰਨ ਦੱਸੋ ਵੀ ਸੁਖੀ ਕਿਵੇਂ ਆ, ਜਿਹੜੇ ਬੰਦੇ ਤੁਹਾਡੇ 'ਚ ਪੁੱਛ ਲੈਂਦੇ ਆ ਵੀ ਸੁਖੀ ਕਿਵੇਂ ਆ, ਦੱਸ। ਮੇਰਾ ਵਿਆਹ ਹੋਇਆ, ਵਿਆਹੇ ਤੇ ਸਾਰੇ ਹੀ ਨੇ, ਤੂੰ ਸੁਖੀ ਹੈ, ਬਾਕੀ ਵਿਆਹੇ ਸੁਖੀ ਨਹੀਂ ਹਨ। ਅੱਛਾ, ਜੇ ਤੂੰ ਕਾਰਨ ਦੱਸੇਗਾ ਸੁਖੀ ਹੋਣ ਦਾ ਵੀ ਇਹ ਕਾਰਨ ਹੈ ਕਿ ਮੇਰਾ ਘਰ ਬਣ ਗਿਆ, ਫਿਰ ਤੈਨੂੰ ਇਦਾਂ ਦੇ ਬੜੇ ਵਿਖਾ ਦੇਣਾ ਜਿਨ੍ਹਾਂ ਦੇ ਘਰ ਤੇਰੇ ਤੋਂ ਕਿਤੇ ਵੱਡੇ ਵੱਡੇ ਨੇ ਪਰ ਉਹ ਸੁਖੀ ਨਹੀਂ ਹਨ। ਜੇ ਤੂੰ ਸੁਖੀ ਹੋਣ ਦਾ ਕਾਰਨ ਇਹ ਦੇਂਗਾ ਮੇਰੇ ਬੱਚੇ ਨੇ, ਪੁੱਤ ਪੋਤੇ ਨੇ, ਫਿਰ ਕਈਆਂ ਦੇ ਪੁੱਤ ਪੋਤੇ ਬੱਚੇ ਤੇਰੇ ਤੋਂ ਵੀ ਜ਼ਿਆਦਾ ਨੇ, ਉਹ ਵੀ ਸੁਖੀ ਨਹੀਂ ਹੈਗੇ। ਹੁਣ ਇੱਕ ਗੱਲ ਪੱਕੀ ਚੇਤਾ ਕਰ ਲਓ, ਜਿੰਨੇ ਦੁਖੀ ਆ ਜਾਂ ਜਿੰਨੇ ਸੁਖੀ ਆ, ਇਹ ਬਾਹਰਲੇ ਮਟੀਰੀਅਲ ਕਰਕੇ, ਧੀਆਂ ਪੁੱਤਾਂ ਕਰਕੇ, ਘਰ ਕਰਕੇ, ਗੱਡੀਆਂ ਕਰਕੇ, ਪੈਸੇ ਕਰਕੇ ਨਾ ਅਸੀਂ ਦੁਖੀ ਆ, ਪੈਸੇ ਕਰਕੇ ਨਾ ਅਸੀਂ ਸੁਖੀ ਆ।
ਪੈਸੇ ਕਰਕੇ, ਬੱਚਿਆਂ ਕਰਕੇ, ਪ੍ਰਾਪਰਟੀਆਂ ਕਰਕੇ, ਘਰ ਕਰਕੇ ਨਾ ਅਸੀਂ ਸੁਖੀ ਹਾਂ, ਨਾ ਇਹਨਾਂ ਦੇ ਆਉਣ ਨਾਲ ਸੁੱਖ ਮਿਲਦਾ ਤੇ ਨਾ ਇਹਨਾਂ ਦੇ ਜਾਣ ਨਾਲ ਦੁੱਖ ਮਿਲਦਾ। ਫਿਰ ਸੁੱਖ ਦੁੱਖ ਕਿੱਥੇ ਹੈ? ਸੁੱਖ ਦੁੱਖ ਬੰਦੇ ਦੀ ਸੋਚ ਤੇ ਡਿਪੈਂਡ ਕਰਦਾ। ਸੁੱਖ ਦੁੱਖ ਬੰਦੇ ਦੀ ਸੋਚ ਤੇ ਡਿਪੈਂਡ ਕਰਦਾ। ਸੋਚਦਾ ਕਿਵੇਂ ਹੈ? ਤੇਰੇ ਸੋਚਣ ਦਾ ਪੈਟਰਨ ਕਿਵੇਂ ਦਾ? ਕੜੀ ਨਾਲ ਕੜੀ ਕਿਵੇਂ ਜੋੜਦਾ? ਤੇਰੇ ਦਿਮਾਗ ਵਿੱਚ ਨਾ ਜਿਵੇਂ ਫੁਰਨੇ ਆਉਂਦੇ ਨੇ, ਇੱਕ ਫੁਰਨਾ, ਫਿਰ ਉਹਦੇ ਮਗਰ ਦੂਜਾ ਫੁਰਨਾ, ਫਿਰ ਤੀਸਰਾ ਫੁਰਨਾ, ਫਿਰ ਚੌਥਾ ਫੁਰਨਾ, ਥਾਟ ਪਿੱਛੇ ਥਾਟ, ਥਾਟ ਪਿੱਛੇ ਥਾਟ ਚੱਲਦੇ ਨੇ, ਲਾਈਨ 'ਚ ਚੱਲਦੇ ਨੇ ਸਾਰੇ। ਪੈਟਰਨ ਹੁੰਦਾ। ਕੁਝ ਬੰਦੇ ਸੋਚਣ ਦਾ ਪੈਟਰਨ ਨੈਗੇਟਿਵ ਹੈ, ਕੁਝ ਬੰਦਿਆਂ ਦੇ ਸੋਚਣ ਦਾ ਪੈਟਰਨ ਪੋਜ਼ਿਟਿਵ ਹੈ। ਕੁਝ ਬੰਦਿਆਂ ਦੇ ਸੋਚਣ ਦਾ ਪੈਟਰਨ ਇਦਾਂ ਦਾ ਜਿਹਦੇ 'ਚ ਉਹ ਸੁਖੀ ਰਹਿੰਦੇ ਨੇ, ਕੁਝ ਬੰਦਿਆਂ ਦੇ ਸੋਚਣ ਦਾ ਪੈਟਰਨ ਇਦਾਂ ਦਾ ਜਿਹਦੇ ਵਿੱਚ ਉਹ ਹਮੇਸ਼ਾ ਦੁਖੀ ਹੀ ਰਹਿੰਦੇ ਹਨ। ਸੋਚਣ ਦਾ ਪੈਟਰਨ ਹੈ ਇਹ, ਸੋਚ ਹੈ, ਸੋਚ ਹੈ ਆਪਣੀ। ਹੁਣ ਪਰਵਰਿਸ਼ ਕਿੱਦਾਂ ਕੀਤੀ ਗਈ ਹੈ, ਪਾਲਿਆ ਕਿਵੇਂ ਗਿਆ, ਸੋਚਦਾ ਕਿਵੇਂ ਹੈ ਤੂੰ, ਤੇਰਾ ਸ਼ੁਰੂ ਤੋਂ ਲੈ ਕੇ ਸੋਚਣ ਦਾ ਸੁਭਾਅ ਕਿਵੇਂ ਦਾ, ਕਿਵੇਂ ਸੋਚਦਾ, ਤੁਹਾਨੂੰ ਇਹ ਚੀਜ਼ ਨੈਗੇਟਿਵ ਤੇ ਪੋਜ਼ਿਟਿਵ ਕਰਦੀ ਹੈ। ਮੇਰਾ ਤਜਰਬਾ ਹੈ, ਜਿਹੜਾ ਬੰਦਾ ਨੈਗੇਟਿਵ ਸੀ, ਸੋਚਣ ਦਾ ਪੈਟਰਨ ਗਲਤ ਸੀ, ਗਰੀਬੀ ਵਿੱਚ ਸੀ, ਅੱਜ ਅਮਰੀਕਾ ਦੇ ਵਿੱਚ ਸੈਟਲ ਹੋ ਗਏ, 10, 20, 30 ਟਰੱਕ ਨੇ, ਕਾਰੋਬਾਰ ਨੇ, ਪਰ ਸੁਖੀ ਨਹੀਂ ਹੋਏ ਕਿਉਂਕਿ ਸੋਚਣ ਦਾ ਪੈਟਰਨ ਨਹੀਂ ਬਦਲਿਆ। ਗੱਡੀਆਂ ਨਹੀਂ ਬਦਲਣੀਆਂ, ਦੇਸ਼ ਨਹੀਂ ਬਦਲਣੇ, ਤੁਸੀਂ ਸੋਚਣ ਦਾ ਪੈਟਰਨ ਬਦਲਣਾ ਹੈ। ਤਕਨੀਕ ਬਦਲੋ, ਸੋਚਦਾ ਕਿਵੇਂ ਹੈ, ਤੈਨੂੰ ਕੀ ਲੱਗਦਾ? ਤੁਸੀਂ ਤਜਰਬਾ ਕਰੋ। ਦੁਖੀ ਸੀ, ਗੱਡੀ ਨਹੀਂ ਹੈਗੀ, ਗੱਡੀ ਆ ਗਈ, ਹੁਣ ਸੁਖੀ। ਸਾਲ ਕੁ ਹੋ ਗਿਆ, ਗੱਡੀ ਹੁਣ ਤਾਂ ਹੈਗੀ, ਹੁਣ ਸੁਖੀ ਹੋ ਗਿਆ। ਫੇਰ ਸੋਚਣ ਦਾ ਪੈਟਰਨ ਉੱਥੇ ਹੀ। ਬੱਚਾ ਹੈ ਨਹੀਂ ਨਾ, ਬੱਚਾ ਹੋ ਗਿਆ, ਹੁਣ 2 ਸਾਲ ਦਾ ਹੋ ਗਿਆ, ਹੁਣ ਖੁਸ਼ ਹੋ ਗਿਆ ਤੂੰ। ਸੋਚਣ ਦਾ ਪੈਟਰਨ ਹੀ ਮਾੜਾ, ਕੀ ਕਰੋਗੇ ਤੁਸੀਂ? ਭਰਾਵੋ ਭੈਣੋ, ਮਸਲਾ ਮਹਿਲਾਂ ਦਾ ਜਾਂ ਕੰਡਿਆਂ ਦਾ ਨਹੀਂ, ਮਸਲਾ ਇਹ ਹੈ ਉਹਨਾਂ ਤੇ ਬੈਠਾ ਕੌਣ ਹੈ, ਉੱਥੇ ਪਿਆ ਕੌਣ ਹੈ। ਮੈਨੂੰ ਅੱਜ ਇੱਕ ਬਾਪੂ ਜੀ ਸਾਡੇ ਆਏ, ਸਾਡੇ ਟਰਸਟੀ ਮੰਗਟ ਜੀ ਹਨ, ਉਹਨਾਂ ਦੇ ਫਾਦਰ ਸਾਹਿਬ। ਮੈਨੂੰ ਕਹਿੰਦੇ ਤੁਸੀਂ ਗੁਰੂ ਗੋਬਿੰਦ ਸਿੰਘ ਦੀ ਉਮਰ ਵਿੱਚ ਚਲੇ ਗਏ, ਮਤਲਬ ਇਹ ਕਿਹਾ ਮੈਨੂੰ। ਮੈਂ ਕਿਹਾ ਗੁਰੂ ਗੋਬਿੰਦ ਸਿੰਘ ਦੀ ਉਮਰ 'ਚ ਕਿਵੇਂ ਕਹਿ ਰਹੇ ਨੇ ਬਾਪੂ ਜੀ? 41 ਸਾਲ 9 ਮਹੀਨੇ।
ਜਦੋਂ ਉਹਨਾਂ ਨੇ ਉਹ ਲਾਈਨ ਬੋਲੀ ਨਾ ਵੀ ਉਮਰ ਤੁਹਾਡੀ ਵੀ ਹੁਣ ਓਨੀ ਕੁ ਹੋ ਗਈ, ਤੇ ਮੈਂ ਇੱਕਦਮ ਮੇਰੇ ਦਿਮਾਗ 'ਚ ਆਇਆ, ਕਦੇ ਕਈ ਵਾਰੀ ਕਈ ਚੀਜ਼ਾਂ ਅਸੀਂ ਸੋਚਦੇ ਨਹੀਂ ਹੁੰਦੇ, ਤੇ ਮੈਂ ਸੋਚ ਰਿਹਾ ਵੀ ਜਿਸ ਉਮਰ ਵਿੱਚ ਹੁਣ ਮੈਂ ਆ, ਇਸ ਉਮਰ ਵਿੱਚ ਸੱਚੇ ਪਾਤਸ਼ਾਹ ਦੁਨੀਆ ਚੋਂ ਚਲੇ ਗਏ ਸੀ। ਇੰਨੀ ਉਮਰ, ਇੰਨੀ ਉਮਰ ਸੀ ਜਿੰਨੀ ਇਸ ਵੇਲੇ ਮੇਰੀ ਉਮਰ ਹੈ। ਇੰਨੀ ਉਮਰ ਭੋਗੀ ਗੁਰੂ ਗੋਬਿੰਦ ਸਿੰਘ। ਕਿੱਡੀ ਕੁ ਉਮਰ ਹੈ ਦੱਸੋ? 41 ਸਾਲ ਕੀ ਉਮਰ ਹੈ? ਕਿੰਨੀ ਛੋਟੀ ਉਮਰ ਦੇ ਵਿੱਚ ਦਸ਼ਮੇਸ਼ ਪਿਤਾ ਸੰਸਾਰ ਚੋਂ ਗਏ। ਤੇ ਮੈਂ ਸੋਚ ਰਿਹਾ ਸੀ ਵੀ ਵੇਖੋ ਸੋਚਣ ਦਾ ਪੈਟਰਨ ਕਿਵੇਂ ਦੀ ਸੋਚ, ਕਿ ਬਚਪਨ ਤੋਂ ਲੈ ਕੇ ਪੋਜ਼ਿਟਿਵ, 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 ਪੋਜ਼ਿਟਿਵ।